ਹਾਂਜੀ ਸਾਥੀਓ, ਗੁਰਮੁਖੀ ਵਰਨਮਾਲਾ ਦੇ ਅੱਖਰਾਂ ਦਾ ਸੈੱਟ ਤੀਜਾ, ਜਿਹਦੇ ਵਿੱਚ ਆਪਾਂ ਨੰਨਾ, ਲੱਲਾ ਤੇ ਠੱਠਾ ਦੀ ਬਣਤਰ ਨੂੰ ਸਮਝਾਂਗੇ। ਤਾਂ ਦੇਖਦੇ ਹਾਂ ਆਪਾਂ, ਤੇ ਇਹਦੇ ਵਿੱਚ ਪਹਿਲਾਂ ਆਪਾਂ ਨੰਨਾ ਦੇਖਾਂਗੇ। ਨੰਦਾ ਨੰਨਾ ਕਿਵੇਂ ਬਣਾਉਣਾ ਹੈ? ਦੇਖੋ, ਆਹ ਵਾਲੀ ਸਿੱਧੀ ਲਾਈਨ, ਆਹ ਨੀਲੀ ਲਾਈਨ ਨੂੰ ਟੱਚ ਨਹੀਂ ਕਰਨਾ, ਆਪਾਂ ਥੋੜਾ ਜਿਹਾ ਉੱਪਰ ਰੱਖਣਾ ਹੈ। ਇੱਥੋਂ ਫਿਰ ਇਸ ਤਰ੍ਹਾਂ ਘੁੰਮਣਾ ਹੈ, ਇਸ ਤਰ੍ਹਾਂ। ਇੱਕ ਹੋਰ ਦੇਖਦੇ ਹਾਂ, ਥੋੜਾ ਜਿਹਾ ਉੱਪਰ, ਇਸ ਤਰ੍ਹਾਂ ਘੁੰਮਣਾ ਹੈ, ਫਿਰ ਇਸ ਤਰ੍ਹਾਂ ਘੁੰਮਣਾ। ਠੀਕ। ਉਸ ਤੋਂ ਬਾਅਦ ਫਿਰ ਆਪਾਂ ਲੱਲਾ, ਆਹ ਵਾਲੀ ਜਿਹੜੀ ਵੀ ਬਣਾਉਂਦੇ ਆ, ਆਹ ਨੀਲੀ ਲਾਈਨ ਤੋਂ ਥੋੜੀ ਜਿਹੀ ਹੇਠਾਂ ਆਏਗੀ, ਫਿਰ ਇਸ ਤਰ੍ਹਾਂ, ਫਿਰ ਇਸ ਤਰ੍ਹਾਂ। ਠੀਕ ਹੈ। ਇੱਕ ਹੋਰ ਬਣਾ ਕੇ ਦੇਖਦੇ ਹਾਂ, ਇਸ ਤਰ੍ਹਾਂ, ਇਸ ਤਰ੍ਹਾਂ। ਠੀਕ ਹੈ। ਉਸ ਤੋਂ ਬਾਅਦ ਠੱਠਾ। ਠੱਠੇ ਨੂੰ ਤੁਸੀਂ ਦੋ ਤਰੀਕੇ ਨਾਲ ਬਣਾ ਸਕਦੇ ਹੋ। ਪਹਿਲਾ ਤਰੀਕਾ ਇਹ ਹੈ ਕਿ ਆਪਾਂ ਇਸ ਨੀਲੀ ਲਾਈਨ ਤੋਂ ਉੱਪਰ ਰੱਖਣਾ ਹੈ, ਇਸ ਤਰ੍ਹਾਂ ਗੋਲ ਘੁੰਮਣਾ ਹੈ। ਠੀਕ ਹੈ। ਦੂਜਾ ਤਰੀਕਾ ਇਹ ਹੈ, ਕਈ ਵਾਰੀ ਗੋਲ ਨਹੀਂ ਘੁੰਮਿਆ ਜਾਂਦਾ ਆਪਣੇ ਤੋਂ, ਆਪਾਂ ਕੀ ਕਰ ਸਕਦੇ ਹਾਂ, ਇੱਥੋਂ ਦੀ ਦੂਰ, ਫਿਰ ਇਸ ਤਰ੍ਹਾਂ ਵਾਪਸ ਆਪਾਂ ਘੁੰਮ ਕੇ ਇਸ ਤਰ੍ਹਾਂ ਵੀ ਆ ਸਕਦੇ ਹਾਂ। ਠੀਕ ਹੈ ਜੀ। ਤੇ ਇਸੇ ਸਾਡੇ।